ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਟੀਚੂ ਮੀਚੂ ਪੀਚੂ ਜੇ ਗਾਇਬ ਕਰਦੇ, ਗੁੱਸਾ ਤਾਂ ਨਹੀਂ ਕਰਦਾ?
ਕੀ?
ਡਿਸਟ੍ਰੀਬਿਊਟਰ। ਓਏ ਤੂੰ ਦਾਜੂ ਦੇਖਣਾ, ਤੂੰ ਸਾਡੇ ਕੋਲ ਕਹਿੰਦਾ ਕੁਛ।
ਹੋਰ ਦਿਖਾ ਦੇ ਕੋਈ।
ਤੂੰ ਕਹਿੰਦਾ ਹੈ ਹੀ ਨਹੀਂ।
ਹੈ ਹੀ ਨਹੀਂ, ਫਿਰ ਮੈਂ ਕਹਿਣਾ।
ਕੋਈ ਨਹੀਂ।
ਹਾਂ।
ਜਿਸ ਨੂੰ ਹਟਾ ਦਿਆਂ, ਸੁਣਨੋਂ ਹਟਾ ਦਿਆਂ, ਪੁੱਠੇ ਰਾਹ ਪਾ ਦਿਆਂ, ਬੰਦੇ ਤੋਂ ਬੁੜੀ ਬਣਾ ਦਿਆਂ, ਮੁੰਡੇ ਤੋਂ ਕੁੜੀ ਬਣਾ ਦਿਆਂ, ਡਿਸਟ੍ਰੀਬਿਊਟਰ ਗਾਇਬ ਕਰ ਦਿਆਂ।
ਇੱਧਰ ਹੋ ਜਾ, ਇਹ ਤਾਂ ਸਾਰਾ ਤੇਰਾ ਗਾਇਬ ਕਰ ਦੂਗਾ ਕੁਛ, ਇੱਧਰ ਹੋ ਜਾ।
ਕੀ ਉਹਦੇ ਕੋਲੇ?
ਨਾ, ਨਾ, ਤੂੰ ਇੱਧਰ ਹੋ ਜਾ, ਬਾਹਰ।
ਕੋਈ ਨਹੀਂ।
ਇਹਦੇ ਕੋਲ ਬਹੁਤ ਕੁਛ ਆ, ਤੂੰ ਇੱਧਰ ਹੋ ਜਾ, ਤੇਰਾ ਗਾਇਬ ਕਰ ਦੂ ਸਾਰਾ ਕੁਛ।
ਆ ਲਖੀਰ ਤੇ ਖੜ, ਇੱਥੇ ਖੜ ਜਾ।
ਇਹ ਆ ਲੈ।
ਹਾਂ, ਦੋਨੇ ਪੈਰ ਧਰ।
ਲੈ।
ਕਹਿ ਦੇ ਨਗਰ ਖੇੜੇ ਦੀ ਜੈ।
ਨਗਰ ਖੇੜੇ ਦੀ ਜੈ।
ਪੀਰਾਂ ਫਕੀਰਾਂ ਦੀ ਜੈ।
ਪੀਰਾਂ ਫਕੀਰਾਂ ਦੀ ਜੈ।
ਪੁੱਠ ਪੁੱਠੀ ਦੀ ਫਜੈ।
ਇਹ ਕੀ ਹੁੰਦੀ ਹੈ ਪੁੱਠ?
ਓਏ ਅਸੀਂ ਮੰਨਦੇ ਯਾਰ, ਬੰਗਾਲੀ ਬਾਤ ਆ ਯਾਰ।
ਬੰਗਾਲ 'ਚ ਹੈਗਾ ਸਾਰਾ ਕੁਛ।
ਕਹਿ ਦੇ ਬਾਬਾ ਜੀ, ਤੇਰੀ ਅੜੀ ਹੋਈ ਆ, ਕਹਿ ਦੇ।
ਲੈ ਹੁਣ ਝੂਠ ਨਾ ਬੋਲੀਂ, ਗੱਲ ਦੱਸਣੀ ਹੈ ਸੱਚ।
ਅੱਛਾ।
ਹੱਥ ਮਾਰ ਕੇ ਦੇਖੇਗਾ ਉਸਕੇ ਨਾਲ।
ਦੇਖ।
ਹੈ ਹੀ ਨਹੀਂ ਬਣਦਾ ਯਾਰ।
ਤੈਨੂੰ ਆਖਿਆ ਸੀ ਦਾਜੂ, ਇਹ ਉੱਡ ਗਿਆ।
ਕੀ ਹੋ ਗਿਆ ਬਾਬਾ, ਸੱਚ ਕਹੂੰ?
ਹੋਰ।
ਹਾਂ।
ਹੈ ਹੀ ਨਹੀਂ ਕੋਈ।
ਸੱਚ ਕਹੂੰਗਾ ਬਾਬਾ? ਪ੍ਰਧਾਨ ਦੇਖਣਾ ਪ੍ਰਧਾਨ ਦੇਖੀਂ।
ਤਸੱਲੀ ਕਰ ਲੈ ਹੁਣ।
ਮੈਂ ਕਿਉਂ ਦੇਖਾਂ? ਨਾ, ਨਾ ਭਰਾਵਾ, ਬਹਿ ਜਾ।
ਉਹ
ਮੈਨੂੰ ਸ਼ੱਕ ਲੱਗਦਾ, ਦੇਖੀਂ ਪ੍ਰਧਾਨ।
ਨਾ, ਨਾ, ਆਪਦਾ, ਤੈਨੂੰ ਆਪਦਾ
ਫੇਰ ਹੀ
ਆਇਆ ਸ਼ੇਰ ਬਣ ਕੇ।
ਯਾਰ ਬਾਬਾ।
ਇਹਦਾ ਫੇਰ ਹੀ ਪਤਾ ਲੱਗੂ ਵੀ ਇਹ ਮਦਾਰੀ ਆ, ਐਵੇਂ ਕਿਵੇਂ ਪਤਾ ਲੱਗੂ?
ਨਹੀਂ, ਫਿਰ ਤੂੰ ਕਹੇ ਦਾਜੂ ਹੈ ਨਹੀਂ।
ਓ ਮੈਂ ਤਾਂ ਚੌੜ ਕਰਦਾ ਤੇਰੇ ਨਾਲ।
ਬਣਾ ਦੇ ਬੰਦੇ ਤੋਂ ਬੁੜੀ।
ਨਾ, ਨਾ।
ਐਂ ਕਰ ਦੂੰ ਸਾਫ ਸਲੇਟ ਵਰਗਾ।
ਓਏ ਨਾ, ਨਾ, ਕੰਜਰ, ਇਹੋ ਜਿਹਾ ਕੰਮ ਨਾ ਕਰੀਂ।
ਬਹਿ ਜਾ, ਫਿਰ ਮੋੜ ਦਿਆਂਗੇ, ਉੱਥੇ ਬਹਿ ਜਾ।
ਉੱਥੇ ਬਹਿ ਜਾ।
ਹਾਂ, ਹੁਣ
ਤੇ ਤੈਨੂੰ ਮੈਂ ਕੀ ਆਖਿਆ ਸੀਗਾ ਵੀ ਤੈਨੂੰ ਸਾਫ ਕਰ ਦੂਗਾ ਤੇਰਾ ਸਾਰਾ ਕੁਛ। ਇੱਧਰ ਆ ਜਾ, ਹਜੇ ਵੀ ਆ ਜਾ।
ਤੇਰੇ ਨਾਲ।
ਹਜੇ ਵੀ ਆ ਜਾ, ਚੌੜ।
ਮੋੜ ਦੇ, ਤੂੰ ਖੜਾ ਹੋਇਆ ਇਸੇ ਲਕੀਰ ਤੇ।
ਹੈਂ?
ਇਸੇ ਲਕੀਰ ਤੇ, ਫਿਰ ਵੀ ਲਿਹਾਜ਼ੀਆਂ ਪੁਰਾਣਾ।
ਲੈ।
ਹਾਂ। ਲੱਗੀ ਬੁੱਚੀ ਤੋੜ ਦੇ, ਸਾਰਾ ਖਿੱਚਿਆ ਡਿਸਟ੍ਰੀਬਿਊਟਰ ਪੁੱਠਾ ਮੋੜ ਦੇ, ਜਿੱਥੋਂ ਟੁੱਟਿਆ ਉੱਥੇ ਜੋੜ ਦੇ, ਬਸ ਕਲਾ ਪੁੱਠੀ ਰੋੜ ਦੇ। ਲੈ ਟੈਸਟ ਕਰ।
ਤੂੰ ਦੇਖ।
ਫਿਰ ਹੈ ਉਹੀ ਕੰਮ ਕਰਾਉਣਾ ਮੈਥੋਂ।
ਉਹ ਮੈਂ ਕਿਹਾ ਕੀ ਮੈਨੂੰ ਵਹਿਮ ਨਾ ਪੈ ਜਾਵੇ।
ਮੈਂ ਮੈਂ ਫਿਰ ਤੁਸੀਂ
ਦੇਖਣਾ ਬਾਬਾ ਓਏ।
ਆਈ ਪ੍ਰਧਾਨ।
ਇੰਨੇ ਬੈਠੇ ਹੋ, ਦੇਖ ਲੈ, ਛੇੜਾ ਖੇਡਾ ਦੇਖਣ ਵਾਲੇ।
ਆ ਗਿਆ ਬਾਬਾ, ਦੇਖ ਤਾਂ ਲੈ।
ਦੇਖ ਲੈ, ਦੇਖ ਲੈ ਪ੍ਰਧਾਨ, ਦੇਖ ਲੈ।
ਅੱਛਾ ਯਾਰ।
ਬਣਿਆ ਕੰਮ? ਬੱਸ ਵੇਲਾ ਉੱਥੇ ਬਹਿ ਜਾ ਲੋਟ ਹੋ ਕੇ।
ਓਡੀ ਆ ਗਿਆ ਕਿ ਤੂੰ ਛੋਟਾ ਵੱਡਾ ਆ ਗਿਆ?
ਹਾਂ, ਤੇਰੀ ਸੌਂਹ।
ਫਿਰ ਤਾਂ ਮੈਂ ਵੀ ਕਰਵਾ ਲਾਂ ਗਾਇਬ।
ਵਾਹ ਓਏ ਤੇਰੇ, ਸਾਡੇ ਕੋਲ ਦਾਜੂ ਵਾਲਾ। ਛੇੜਾ ਢੇਰ ਨਹੀਂ ਕਰੀ, ਟੱਟੀ ਬੰਦ ਕਰ ਦੂੰ ਮੈਂ, ਫਿਰ ਆਖੇਂਗਾ, ਟੱਟੀ ਬੰਦ ਕਰ ਦੂੰ।
ਫਿਰ ਇਸੇ ਨੂੰ ਬਹਾ ਲਾ ਬਾਬਾ।
ਹਾਂ, ਉੱਥੇ, ਉੱਥੇ, ਉੱਧਰ ਹੋ ਜਾਓ, ਸਾਈਡ ਤੇ ਹੋ ਜਾਓ।
ਚੌੜ ਨਾ ਕਰੋ।
ਸਾਈਡ ਤੇ ਹੋ ਜਾਓ।
ਯਾਰ, ਸਾਡਾ ਹੀ ਵੱਜ ਜਾਂਦਾ।
ਚੀਚੂ ਮੀਚੂ ਪੀਚੂ। ਹੈ ਚੀਚੂ ਮੀਚੂ ਪੀਚੂ। ਜਾ ਵੀ ਜਾ। ਖਿੱਚ ਲਿਆ, ਖਿੱਚ ਲਿਆ। ਹੈ ਜਾਨਵਰ, ਬਸ। ਜਾਨਵਰ ਬੜਾ ਕੰਜਰਾ ਖਰਾਬ ਅਲਵਾ।
ਓਏ ਤੂੰ ਨਾ ਪੰਗੇ ਲੈ।
ਓਏ ਮੈਂ ਤਾਂ ਦੇਖਦਾ।
ਜੈ।
ਛੋਟਾ ਲਈ ਫਿਰਦਾ ਹੈ।
ਜੈ
ਜਵਾਕਾਂ ਵਾਲਾ।
ਯਾਰ ਕਰਾਂ ਪਤਾ ਲੱਗ ਜੇ ਜਾਦੂਗਰ ਆਇਆ।
ਹਾਂ।
ਆਹਾ।
ਚੰਦ ਬਾਂਦਰਾਂ ਵਾਲਾ।
ਆ ਜਾ ਉੱਠ ਉਰੇ ਆ। ਆ ਜਾ। ਕਹਿ ਦੇ ਬਾਬਾ ਚੀਚੂ ਮੀਚੂ ਪਾ ਦੇ। ਲੈ ਹੋਰ।
ਇਹ ਕੀ ਕਰੀ ਜਾਂਦੇ ਜਵਾਕ ਨੇ?
ਆਪ ਹੀ ਕਹੀ ਜਾਂਦਾ।
ਫਿਰ ਤੂੰ ਕਿਉਂ ਕਹਾਉਣਾ ਹੈ?
ਨਹੀਂ, ਮੈਂ ਤਾਂ ਕਹਾਉਣੀ ਆ ਸਾਡਾ ਦਾਜੂ। ਕਹਿ ਦੇ ਚੀਚੂ ਮੀਚੂ ਪਾ ਦੇ।
ਚੀਚੂ ਮੀਚੂ ਪਾ ਦੇ।
10 ਵਾਲਾ ਕੁਰਕਰਿਆਂ ਦਾ ਪੈਕਟ ਬਣਾ ਦੇ।
10 ਵਾਲਾ ਕੁਰਕੁਰੇ ਪੈਕਟ ਬਣਾ ਦੇ।
ਜੇ ਦੇ ਦੇ ਖਾ ਲੇਗਾ?
ਖਾ ਲਾਂਗੇ।
ਇੱਧਰ ਹੀ ਆ ਜਾ ਫਿਰ। ਉਹ ਦਿਉ ਬਣਾਊ ਯਾਰ, ਫਿਰ ਦਾਜੂ ਕਾਹਦਾ ਹੋਇਆ?
ਜਾਦੂ ਕਾਹਦਾ ਹੋਇਆ?
ਓਏ ਇਹ ਤਾਂ ਦੂਜੀ ਆ ਬਾਹਰ ਦੀ, ਬੰਗਾਲ ਦੀ ਬਾਹ ਉਹ ਤੇਰੇ।
ਬੰਗਾਲੋਂ ਲਿਆਂਦੀ ਆ ਇਹ ਤਾਂ।
ਮੈਨੂੰ ਲੈ ਜੀ ਜਾਂਦਾ ਹੋਇਆ।
ਤੈਨੂੰ ਹੋਰ ਬਣਾ ਕੇ ਦੇਊਂ ਧਾਗਾ ਕੋਈ।
ਹੋਰ?
ਹਾਂ ਹਾਂ ਹਾਂ, ਹੋਰ ਧਾਗਾ। ਬਾਈ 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 ਬਾਈ।
ਕੰਜਰਾ ਉੱਤੇ ਖੜਦਾ ਟੋਕਰੇ ਦੇ।
ਹਾਂ, ਬੜਾ।
ਆ ਜਾ ਸ਼ੇਰਾ।
ਨਾਂ ਕੀ ਇਹਦਾ?
ਪਤਾ ਨਹੀਂ, ਮਾਛੜ।
ਇਹ ਜਾਨਵਰ ਸਿਖਾਇਆ ਮਾਛੜ ਹੈ ਨਾ।
ਟੋਕਰੇ ਦੇ ਵਿੱਚ ਹੀ ਆ ਸਾਰੀ ਕਲਾ।
ਟੋਹ ਕੇ ਦੇਖ, ਹੈ ਕਿਤੇ ਲੱਗਾ?
ਆਹ ਕੀ ਕਰੀ ਜਾਂਦਾ?
ਓਏ ਨਹੀਂ, ਕੁਰਕੁਰੇ ਤੈਨੂੰ ਕਿਹਾ, ਗੱਲ ਜਿਹੜੀ ਆਪਾਂ ਕਹੀ ਤੀ ਦਾਜੂ ਦਿਖਾਊਂ, ਜੇ ਕਹਿਤਾ।
ਜਾਦੂ ਦਿਖਾਊਂ।
ਆ ਜਾ ਬਾਬ ਲੋ। ਅੱਠ ਪਾਠ ਰੜਕਦਾ ਕਿੱਡਾ ਖਾ।
ਵੱਡਾ।
ਕਿੱਥੇ ਹੱਥ ਲਵਾਈ ਨਾ ਜਵਾਕ ਦਾ।
ਕਾਹਨੂੰ ਲੈ ਸ਼ੇਰਾ।
ਆਹ ਤਾਂ ਕਮਾਲ।
ਤਾੜੀਆਂ ਲਾਓ, ਤਾੜੀਆਂ।
ਤਾੜੀਆਂ।
ਵਾਹ ਓਏ ਤੇਰੇ ਜਾਦੂਗਰ ਪੁਰਾਣਾ ਮੈਂ।
ਆਹ ਤਾਂ ਬੰਤ ਕਮਾਲ ਹੀ ਕਰਤੀ ਯਾਰ।
ਉੱਥੇ ਬਹਿ ਜਾ ਸ਼ੇਰਾ। ਵਾਹ ਓਏ ਦਾਜੂ ਸਾਡੇ ਕੋਲੇ ਬਾਹਲੇ ਪੁਰਾਣੇ ਨੇ।
ਖਾ ਲਓ ਓਏ, ਖਾ ਲਓ। ਕਮਾਲ ਹੀ ਕਰਤੀ।
ਖੁੰਬਾ ਦਾਸ ਦੀ ਜੈ, ਬਾਟੀ ਵਾਲੀ ਦੀ ਜੈ, ਕਰਦ ਪੂਰੀ ਦੀ ਜੈ। ਆ ਵੀ ਵਾਹ ਵੀ ਵਾਹ।
ਕੋਈ ਚੰਗੀ ਕਲਾ ਦਿਖਾ।
ਚੰਗੀ ਦਿਖਾਵਾਂ?
ਜਦੋਂ ਸੱਚੀ ਹੋ ਕੇ ਉਹੀ ਆ, ਦੇਖੋ ਖਾ ਕੇ।
ਚੰਗੀ ਕਲਾ ਐਂ ਕਰ, ਉੱਥੇ ਖੜ ਫਿਰ।
ਖਾ ਕੇ ਦੇਖੋ, ਪਾੜ ਕੇ ਦੇਖੀਏ।
ਬਹਿ ਜਾ ਕਿ ਖੜ ਜਾ?
ਇੱਥੇ ਖੜ ਜਾ।
ਕੰਜਰ ਦਾ ਦੇਖੀਏ, ਖਾਣ ਵਾਲੀ ਦਿੱਤੇ ਕਿ ਉਹੀ ਫੜਾਈ ਜਾਂਦਾ?
ਖਾਣ ਵਾਲੀ ਹੈ।
ਓਏ ਰੌਲਾ ਨਾ ਪਾਓ, ਰੌਲਾ ਨਾ ਪਾਓ ਯਾਰ।
ਚੰਗਾ ਚੰਗਾ।
ਇਹ ਕਹਿੰਦਾ ਦਾਜੂ ਚੰਗਾ।
ਤਾੜੀਆਂ ਲਾ ਦਿਆ ਕਰੋ ਜਦੋਂ।
ਤਾੜੀਆਂ ਲਾ ਦਿਆ ਕਰੋ। ਕਾਹ ਚਾਂਦੀ ਦੇ ਰੁਪਈਏ ਨੇ।
ਚਾਂਦੀ ਦੇ ਰੁਪਈਏ ਨੇ।
ਫੁੱਦੀ ਦਾ ਵੇਲ ਨਾ ਜਿਹਨਾਂ ਨੇ ਕਿੱਥੇ ਰੁਪਈਏ?
ਤਾਂ ਆਪ ਤਾਂ ਭੈਣ ਜਾਈ ਜਾਂਦੇ।
ਬਣਾ ਦਿਆਂ?
ਬਣਾ ਦੇ।
ਤੇਰੀ ਜੇਬ 'ਚ ਨੇ ਰੁਪਈਏ ਸਾਡੇ?
ਮੇਰੀ ਜੇਬ 'ਚ?
ਹਾਂ।
ਨਾ ਭਰਾਵਾ, ਮੇਰੇ ਕੋਲ ਹੈ ਨਹੀਂ।
ਅੱਜ ਜੇ ਸਾਰਿਆਂ ਨੇ ਸਾਹਮਣੇ ਗੀਟੇ ਫਰੋਲੋ, ਇਹਦੇ ਗੀਟੇ ਫਰੋਲੋ।
ਦੇਖ ਲਓ।
ਗੀਟੇ ਟੈਸਟ ਕਰੋ ਇਹਦੇ ਸਾਰੇ ਗੀਟੇ ਟੈਸਟ ਕਰੋ। ਰੁਪਈਆ ਹੈਗਾ ਇਹਦੇ ਕੋਲੇ?
ਨਾ ਬਾਬਾ।
ਹੋਣਗੇ?
ਨਹੀਂ ਹੈਗੇ।
ਸਾਡੇ ਝੋਲੇ ਚੋਂ ਕੱਢ ਕੇ ਲੈ ਗਿਆ।
ਐਵੇਂ ਹੀ ਲੈ ਗਿਆ ਕੱਢ
ਮੰਨ ਗਿਆ ਗੱਲ।
ਫਰੋਲੀ ਤੇ ਜਾਂਦੇ।
ਹੈਂ?
ਨਹੀਂ ਹੈਗੇ।
ਬੈਠਾ ਹੈ।
ਜੇ ਕੱਢ ਦੇ ਮੰਨ ਜੋ।
ਹਾਂ, ਹਾਂ।
ਡੱਬੇ ਚ।
ਡੱਬੇ 'ਚ ਖਾਲੀ ਹੈ।
ਇਹਦੇ ਕੱਢੂ, ਇਹ ਅੰਦਰ ਖਾ ਕੇ ਚੱਬ ਗਿਆ ਯਾਰ।
ਚੱਲ ਕੱਢ ਕੇ ਦਿਖਾ।
ਚੱਬ ਗਿਆ।
ਇੱਥੇ ਇੱਥੇ।
ਓਏ ਮਾਰੀ ਜਾਂਦਾ।
ਆ ਲਖੀਰ ਤੇ, ਲਖੀਰ ਤੇ। ਇੱਧਰ ਮੂੰਹ ਕਰ, ਇਹ ਇੱਥੇ ਖੜ। ਹਟ। ਚੀਚੂ ਮੀਚੂ ਪੀਚੂ। ਬਣ ਜੇ ਰੁਪਿਆ ਚਾਂਦੀ ਦਾ। ਹੁਣ ਟੈਸਟ ਕਰ ਲਓ ਫਿਰ ਪਿੰਡ ਨੂੰ ਆਖੋ ਮੈਨੂੰ।
ਕਰ ਲੈ ਬਾਬਾ, ਹੈ ਨਹੀਂ।
ਹੈਂ?
ਨਾ ਵੀਰ।
ਖੰਘ ਮਾੜਾ ਜਿਹਾ।
ਖੰਘ।
ਕਿਉਂ?
ਖੰਘ।
ਰੁਪਈਏ ਕੱਢਦਾ ਪਿੱਛੋਂ ਦੀ।
ਖੰਘ।
ਖਾਧੇ ਆ।
ਕੋ ਥਾਲਾ।
ਜਿਹੜੇ ਸਾਡੇ ਖਾਧੇ ਰੁਪਈਏ। ਹੈਂ, ਚੀਚੂ ਮੀਚੂ।
ਚੱਲ ਖੰਘ ਪਾ ਬਾਬਾ ਯਾਰ, ਕੀ ਹੁੰਦਾ?
ਖੰਘ ਪਾ, ਕੀ ਪਤਾ ਹੁਣ ਤੇਰੇ ਅੰਦਰ।
ਜਦੋਂ ਹੈਗੇ ਮੰਨਦਾ ਨਹੀਂ ਯਾਰ।
ਕਦੋਂ ਖਾਧੇ ਦੱਸ।
ਕੱਢ ਕੇ ਦਿਖਾਊ।
ਆ ਡੱਬਾ ਖਾਲੀ ਆ।
ਖਾਲੀ ਹੈ ਤਾਂ।
ਖਾਲੀ ਆ।
ਇਹਦੇ ਗੀਜੇ ਫਰੋਲ ਲਓ।
ਹੈ ਨਹੀਂ ਰੁਪਈਆ ਵੀ ਖਿੱਚੇ।
ਚੋਰ ਠੱਗ ਬੰਦਾ ਰੁਪਈਏ ਖਾ ਕੇ ਸਾਡੇ ਖੰਘ।
ਖੀਜੇ ਚੋਂ ਕੱਢ ਰੁਪਈਏ।
ਗੀਜੇ ਚੋਂ ਵੀ ਕੱਢ ਖੰਘ।
ਮੂੰਹ ਕਰ।
ਖੰਘ ਬੇਈਮਾਨ ਆ, ਖੰਘ।
ਇਹ
ਖੰਘ। ਖੰਘ।
ਤਾਂ ਢਾਲੇ ਡਿੱਗਦੇ ਤੁਰੇ ਆਉਂਦੇ।
ਆ ਛੇੜਾ ਝੂਠ ਮਾਰਿਆ ਸੀ।
ਤਾੜੀਆਂ।
ਤਾੜੀਆਂ ਮਾਰੋ।
ਖਾਲੀ ਕਰਤੀ।
ਏ ਡੱਬੇ ਕਿੱਥੋਂ ਆ ਗਏ ਯਾਰ?
ਬਾਬਾ ਮਗਰ ਵੀ ਰੁਪਈਏ ਕੱਢੇ ਆ। ਆ ਗਿਆ ਸੀ।
ਸੱਚਾ।
ਇਹ ਤਾਂ ਕੰਜਰ ਦਾ ਛਾਰ ਹੋਵੇ, ਦਾਜੂ ਦਾ ਤਾਂ ਘਰੇ ਜਾ ਕੇ ਖੰਘੀ ਜਾਵੇ, ਮਗਰ ਟੋਕਰਾ ਭਰ ਜੇ ਰੁਪਈਆ।
ਹਾਂ ਓ ਬਾਬਾ।
ਵਾਹ ਓ
ਡੱਬੇ ਦੇ ਨਾਲ।
ਬਾਬਾ ਹੋਰ ਕੱਢ ਦੇ।
ਕਿਉਂ ਯਾਰ?
ਨਹੀਂ, ਆਈ ਨਹੀਂ ਸੀਗਾ।
ਖੰਘ ਪਾ ਬਾਬਾ ਵੜ ਕੇ ਯਾਰ।
ਤੁਸੀਂ ਇੰਨੇ ਬੰਦੇ ਖੜੇ ਹੋ, ਡੱਬਾ ਦਿਖਾ ਕੇ ਰੁਪਈਆ ਸੀ ਨਾ।
ਨਾ, ਰੁਪਈਆ ਨਹੀਂ ਹੈਗਾ। ਇਹਦੇ ਨਿਕਲੇ ਨੇ, ਖਾਧੇ ਹੋਏ ਸੀ।
ਇਹ ਤਾਂ ਢਾਲੇ ਸਿੱਟੇ ਸਮਾਰ ਕੇ ਖੰਘ ਕੀ ਹੈ ਨੋਟ।
ਜ਼ੋਰ ਨਾਲ ਖੰਘ ਪਾ ਬਾਬਾ, 500 ਨਹੀਂ ਆਉਂਦੇ।
ਆ ਜਾ।
ਹੋਰ ਕੱਢੇ ਬਾਬਾ।
ਐਵੇਂ ਜਾਣਾ, ਉਰੇ ਆ ਬੰਦ।
ਜਾਈ ਨਾ, ਜਾਈ ਨਾ, ਤੇਰੇ ਤੇ ਲੱਗਿਆ।
ਸਿਆਣੇ ਬਿਆਣੇ ਬੰਦੇ ਦੀ ਬੇਇੱਜ਼ਤੀ
ਇਹ ਨੋਟ ਹੀ ਡਿੱਗ ਪੈਣਾ।
ਫਿਰ ਮੈਂ ਦੂਜੀ ਲਾ ਦੂੰ, ਦੇਖ ਲੈ ਮਾਈ।
ਚੱਲ ਖੜ ਜਾ ਬਾਬਾ ਯਾਰ।
ਬਾਬਾ ਐਵੇਂ ਕੀ ਫਾਇਦਾ ਸਮਾਨ।
ਹਟ। ਕੀ ਨਾਮ ਆ ਤੇਰਾ? ਉਰੇ ਆ ਜਾ।
ਜਾ।
ਮੈਂ ਤਾਂ ਜਾਨਾ ਬਾਬਾ।
ਪ੍ਰਧਾਨ ਆ ਬਾਬਾ, ਪ੍ਰਧਾਨ ਕਹਿੰਦੇ ਇਹਨੂੰ ਪਿੰਡ 'ਚ।
ਨੀਰਾ ਪਾਉਣਾ ਜਾ ਕੇ ਘਰੇ।
ਜਾਈਦਾ ਨਹੀਂ ਹੁੰਦਾ ਖੇਡੇ ਚ, ਉਰੇ ਆ ਜਾ।
ਨਹੀਂ, ਮੈਂ ਤਾਂ ਉਹ ਮੇਰਾ ਆਪਾ ਹਰੇ ਦੀ ਰੇਹੜੀ ਲਈ ਆਉਂਦਾ।
ਨਾ ਛੇੜੇ ਦਾ।
ਓਏ।
ਕੁਤਰਨਾ ਜਾ ਕੇ।
ਭਾਗ ਜਾ।
ਉਹ ਕੁਤਰਨਾ ਜਾ।
ਬਾਬਾ, ਪ੍ਰਧਾਨ ਕਹਿੰਦੇ ਆ ਪਿੰਡ 'ਚ ਇਹਨੂੰ, ਪ੍ਰਧਾਨ ਕਹਿੰਦੇ ਆ।
ਪ੍ਰਧਾਨ।
ਹਾਂ, ਪ੍ਰਧਾਨ ਭੈਣ ਜਾਈ ਜਾਂਦੇ ਆ।
ਪ੍ਰਧਾਨ ਚੰਗੀ ਗੱਲ ਹੈ ਕੋਈ ਮਾੜੀ?
ਉਹੀ ਤਾਂ ਅਗਲੇ ਗੁੱਸਾ ਕਰਦਾ ਚੰਦ।
ਕਾਇ ਆ ਤੇਰਾ ਮਾਛੜਾ।
ਇਹ ਕਿਵੇਂ ਮਾਸੜ ਹੈ?
ਓਏ ਇਹ ਬੰਤਾ ਐਂ ਹੁੰਦਾ ਹੈ।
ਬਾਂਦਰਾਂ ਵਾਲਾ।
ਇਹ ਮੇਰਾ ਮਾਸੜ ਹੈ।
ਚੰਦ ਮਾਛੜ।
ਚੰਦ ਮਾਸੜ।
ਹਾਂ, ਗੁੱਸਾ ਕਰਦਾ।
ਹਾਂ।
ਹਾਂ, ਬਸ ਬਹਿ ਜਾ। ਕੀਚੂ ਮੀਚੂ ਕੀਚੂ। ਲੈ ਆ ਫੜ। ਕਾਇ ਸੁੰਬਾ।
ਸੁੰਬਾ।
ਬੇਲ ਨਾ ਫੁੱਜੀ ਦਾ ਦੀਂਹਦਾ ਨਹੀਂ।
ਇਹ ਤਾਂ ਹੁਣ ਪਤਾ ਹੀ ਹੈ।
ਹੋਰ।
ਬਾਹਰ ਕੇ ਖੜਾ ਬਾਬਾ, ਗਾਲਾਂ ਕਿਉਂ ਕੱਢੀ ਜਾਂਦਾ ਯਾਰ?
ਉਹ ਮੂੰਹ ਚੜੀ ਆ, ਮੂੰਹ ਚੜੀ।
ਮੂੰਹ ਤਾਂ ਮਿੰਟ ਚ ਹਟ ਜੂ।
ਇਹਨੂੰ ਫੜ ਚੀਚੂ।
ਉਹ ਮਦਾਰੀ ਦਾ ਕੋਈ ਗੁੱਸਾ ਨਹੀਂ ਕਰਦਾ ਹੁੰਦਾ।
ਜੇ ਤਾਂ ਹੋਇਆ ਸੱਚਾ, ਫਿਰ ਤਾਂ ਛੁੱਟ ਜੂ, ਜਾਂ ਝੂਠਾ ਹੋਇਆ ਛੁੱਟਦਾ ਨਹੀਂ।
ਠੀਕ ਹੈ।
ਬੇਲ ਨਹੀਂ ਕਰਦਾ, ਚੂਚੂ ਆ।
ਬੇਲ ਨਾ ਕਹਿੰਦਾ।
ਚੂਚੂ ਫੜ।
ਫੜ ਲਿਆ।
ਖੜਾ ਹੋ। ਇਹਨੂੰ ਇੱਥੇ ਚਲਾ ਕੇ ਮਾਰ, ਵੱਜਦਾ ਕਿ ਨਾ ਦੇਖ।
ਨਾ ਬਾਬਾ, ਵੱਜਦਾ ਨਹੀਂ।
ਹੈਂ?
ਵੱਜਦਾ ਨਹੀਂ, ਹੱਥ ਜਾਂਦਾ।
ਸ਼ੇਰਾ ਤੂੰ।
ਹੱਥ ਹੀ ਨਹੀਂ ਪੱਟਿਆ ਜਾਂਦਾ।
ਮਾਰ ਚਲਾ ਕੇ।
ਇਹ ਤਾਂ ਬਾਬਾ ਪੱਟੀ ਦੀ ਨਹੀਂ।
ਕਰਤਾ ਜਾਮ।
ਹੱਥ ਹੀ ਨਹੀਂ ਪੱਟਿਆ ਜਾਂਦਾ।
ਇਹ ਖੁੱਲਦਾ ਨਹੀਂ ਹੁਣ।
ਹਾਂ, ਐਡੇ ਐਡੇ ਵੱਡੇ ਜਵਾਨ ਤੋਂ ਵੀ ਨਹੀਂ ਖੁੱਲਦਾ, ਇਹ ਨਹੀਂ ਖੁੱਲਦਾ।
ਫੈਵੀਕਵਿੱਕ ਲਾਇਆ।
ਬਾਬਾ ਪੱਟ ਬਾਬਾ।
ਇਹਦਾ ਫੈਵੀਕਵਿੱਕ ਬੰਦ ਮੁੱਠੀ ਬੰਦ ਮੁੱਠੀ ਵਾਲੀ ਲਾਈ ਹੈ ਤੇ।
ਦਾ ਕੰਮ ਹੀ ਨਹੀਂ।
ਬਾਬਾ ਪੱਟ ਦੇ, ਮੈਂ ਘਰੇ ਜਾ ਕੇ ਨੀਰਾ ਪਾਉਣਾ।
ਕੋਈ ਨਹੀਂ, ਕੋਈ ਨੀ, ਇਹ ਖੜ ਜਾ, ਇਹ ਤੇ ਤਾਂ ਚੱਲ ਤੂੰ ਕਹਿੰਦਾ ਕਈ ਵੀ ਕਿੱਕ ਲਾਇਆ, ਹੱਥ ਚੈੱਕ ਕਰੋ, ਟੈਸਟ ਕਰ ਲਓ।
ਹਾਂ, ਇਹ ਤਾਂ ਸਹੀ ਹੈ।
ਸਹੀ ਆ।
ਹਾਂ।
ਜਾ ਓਏ ਕਹਿੰਦਾ।
ਸਹੀ ਸਹੀ ਆ।
ਦੇਖ ਲੈ ਓਏ ਹੈ ਬੈ ਨਹੀਂ।
ਚੌੜ ਕਰਦੇ ਆ ਇਹਨੂੰ।
ਲਾ ਜਾ।
ਲਾ ਦੇ।
ਐਂ ਕਰ ਓਏ, ਤੇਰਾ ਬੇਲ ਨਾ ਖੁੱਲ ਜੋ, ਇੱਥੇ ਹੱਥ ਪਾ।
ਇੱਥੇ?
ਹਾਂ, ਇੱਥੇ ਹੱਥ ਪਾ। ਜਾ ਓਏ।
ਇਹ ਬਾਬਾ ਨੀਰਾ ਪਾਉਣ ਨੂੰ।
ਖੋਲ ਲੈ, ਦੋਨੇ ਹੱਥ ਹੀ ਖੋਲ ਲੈ।
ਇਹ ਤਾਂ ਦੋਨੇ ਨਹੀਂ ਪੱਟੇ ਜਾਂਦੇ ਬਾਬਾ।
ਇਹ ਫਿਰ ਐ ਕਲਾ।
ਹਾਂ,
ਬਾਬਾ ਇਹ ਨਾ
ਇਹ ਬੰਗਾਲ ਦਾ ਮਦਾਰੀ ਹੈ, ਐਵੇਂ ਦੀ ਗੱਲ ਨਹੀਂ ਹੈਗੀ।
ਵਾਹ ਓਏ ਤੇਰੇ।
ਪੱਟਿਆ ਨਹੀਂ ਜਾਂਦਾ।
ਕਰਤੀ ਯਾਰ।
ਦੇਖ ਪੱਟ ਕੇ।
ਪੱਟਿਆ ਨਹੀਂ ਜਾਂਦਾ।
ਪੱਟੀ ਦੀ ਨਹੀਂ ਬਾਬਾ ਯਾਰ।
ਬਾਬਾ ਐ ਨਾ ਕਰ।
ਹਾਂ, ਇਹ ਮਦਾਰੀ ਦੇ ਹੱਥ
ਬਾਬਾ ਐ ਨਾ ਕਰ।
ਆ ਛੱਡ ਯਾਰ, ਮੁੰਡੇ ਨੂੰ ਧੱਕਾ ਨਾ
ਹੋਰ।
ਕਹਿੰਦੇ ਛੱਡ ਦੇ।
ਛੱਡ ਦੇ।
ਤੈਨੂੰ ਦੇ ਕੇ ਜਾਊਂ।
ਕੀ?
10 ਰੁਪਏ ਲੋਟ ਦਸਾਂ ਦਾ।
ਮੈਂ ਤਾਂ ਕੀ ਕਰਨਾ, ਤੂੰ ਆਹੀ ਛੁਡਾ ਦੇ।
ਮੈਨੂੰ ਦੇ ਕੇ ਜਾਏਗਾ, ਤੂੰ ਕੀ ਕਰਦਾ?
ਦੇ ਦੇ, ਦੇ ਦੂੰ, ਦੇ।
ਕੰਜਰ ਦੇ ਹੱਥ ਛੁੱਟ ਜੂ।
ਮੈਂ ਕਹੇ ਬਾਬਾ ਖੇਡੇ ਆਇਆ, ਤੁਹਾਨੂੰ ਦੋਨਾਂ ਨੂੰ ਦੇਊਂ।
ਕੀ ਦੇਉਂ?
ਓਏ 10-10 ਰੁਪਏ ਮੇਰਾ ਚੇਲਾ ਨਾ।
ਹੋਰ ਅਸੀਂ ਐਵੇਂ ਤਾਂ ਨਹੀਂ ਤੁਰੇ ਫਿਰਦੇ, 10-10 ਰੁਪਏ ਦਿਓ।
ਦੇਗਾ। ਮੰਨ ਗਿਆ?
ਰੁਪਈਆ ਤਾਂ 500 ਵੀ ਦੇ ਦੂ, ਹੱਥ ਦਾ ਪਟਾ ਦੇ ਪ੍ਰਾਹੁਣੇ ਦੇ।
ਹੱਥ ਤਾਂ ਛੁੱਟ ਜੂ।
ਓਏ ਖੜ ਇੱਕ ਮਿੰਟ।
10 ਰੁਪਏ ਤੇ ਕੋਈ ਵਿਕਿਆ ਖੜਾ
ਅੱਛਾ। ਮੰਨ ਗਿਆ ਗੱਲ।
ਕੀ ਕਹਿੰਦਾ ਬਾਬਾ?
ਇਹ ਐਂ ਕਹਿੰਦਾ ਵੀ ਛੱਡ ਦੇ ਬੰਦਾ ਆਪਦਾ।
ਹਾਂ, ਫੇਰ ਤਾਂ ਛੁਡਾ।
ਹਾਂ।
ਛੁਡਾ ਬਾਬਾ ਫੇਰ
ਇਹ ਫਿਰ
ਖੜ ਜਾ।
ਲਿਆ ਯਾਰ।
ਖੜ ਜਾ, ਖੜ ਜਾ, ਦੇਵਤੇ ਨੂੰ ਪੁੱਛਾਂ।
ਪੁੱਛ ਲੈ ਭਾਈ।
ਨਾਗ ਦੇਵਤਾ।
ਕੋਈ ਸੁੱਖ ਸੀਰ ਨਹੀਂ ਹੋਊ।
ਬੈਠ। ਕਿੰਨੇ ਕਰ ਗਏ?
ਮਾਸੜ ਤੋਂ ਵੀ ਪੁੱਛ ਲੈ।
ਮਾਸੜਾ, ਕਿੰਨੇ ਕਰ ਗਏ?
ਇਹਦਾ ਪੰਜ ਆ ਬਣਾਉਂਦਾ।
ਪੰਜ ਆ ਬਣਾਉਂਦਾ।
ਪੰਜ 5100 ਰੁਪਿਆ ਭਾਈ।
51।
51 ਤਾਂ ਨਹੀਂ।
ਧੱਕਾ ਨਾ ਕਰ ਯਾਰ, ਗਰੀਬ ਬੰਦਾ।
ਹੋਰ।
ਹੋਰ ਕਿੰਨੇ ਕਰ ਜਾ?
500 ਦੇ ਦੂੰ ਬਸ।
500।
ਆ, ਪੰਜ ਹੀ ਲਾਉਂਦਾ ਸੀ ਇਹ, ਪੰਜ ਹੀ ਲਾਉਂਦਾ ਸੀ, ਪੰਜ ਹੀ ਲਾਉਂਦਾ।
ਕਹਿੰਦਾ ਮਾਰ ਜਗਾਇਦਾ ਤੇ ਚਗਾਇਦਾ ਹੋ ਗਿਆ, ਚਗਾਇਦਾ ਤੇ ਵਗ ਗਿਆ ਪਚੇੜਾ।
ਅੱਛਾ।
ਤੇ ਛੱਡ ਦੇ ਖਹਿੜਾ, ਵੇਲ ਨਾ ਦੇ ਦੇ ਮੇਰਾ।
ਲਾ ਲਿਆ ਕਰ ਤਗੜਾ।
ਲਾ ਲਿਆ ਕਰ ਵਾਹ ਓ ਤੇਰੇ ਬਾਈ ਇੱਥੇ।
ਟੁੱਟ ਗਿਆ ਬਾਬਾ ਓਏ।
ਭਾਈ ਆ ਕੰਜਰ ਦਾ ਟਲ
ਕੱਪੜੇ ਦੇਖ ਲੈ।
ਕੱਪੜਿਆਂ ਨੂੰ ਤਾਂ ਕੀ ਹੋਇਆ?
ਮੈਂ ਕਲਾ ਤੇ ਆ
ਛੁੱਟ ਗਿਆ।
ਹੱਥ ਹੀ ਲਾਲ ਹੋ ਗਏ ਬਾਬਾ ਓਏ।
ਕੋਈ ਨਹੀਂ, ਉਹਦੇ ਕਰ ਕਾਲੇ ਕਰਾਂ।
ਬਾਬਾ ਐ ਕੋ ਘਰ ਆ ਯਾਰ ਬਾਬਾ।
ਮੈਂ ਕਿਹਾ ਮਿੱਟੀ ਘਸਾ ਲੂ, ਐਂ ਗੱਲ ਕਰਦਾ।
ਮਿੱਟੀ ਘਸਾ।
ਜੇ ਮੈਂ ਆਪਦੀ ਕਲਾ ਤੇ ਆ ਜਾ ਮੰਤ।
ਹਾਂ।
ਨੰਗਾ ਕਰ ਦਿਆਂ ਬਿਨਾਂ ਕੱਪੜੇ ਤੋਂ ਬੰਦੇ।
ਉਹ ਕਰ ਦੇ।
ਮੰਨ ਗਏ ਕਰਕੇ।
ਗਲੀ ਚ ਸੋਹਣਾ ਲੱਗੂ
ਹੱਥ ਤਾਂ ਸਹੀ ਕਰਦੇ ਬਾਬਾ।
ਗੱਲ ਮੰਨਦਾ ਨਹੀਂ ਸੀ ਕਲਾ ਨੂੰ।
ਮੰਨ ਗਿਆ, ਮੰਨ ਗਿਆ।
ਨਹੀਂ, ਕਲਾ ਨੂੰ ਮੰਨਦੇ ਆ ਤੁਸੀਂ, ਕਲਾ ਨੂੰ ਫੇਰ ਹੀ ਹੈ।
ਬਸ ਜਾ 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 ਕਾਰ ਬਾਈ।
ਤਾਂ ਬਾਈ ਰੁਪਈਏ ਦੇ ਦੀ।
ਦੇ ਦਾਂਗੇ, ਦੇ ਦਾਂਗੇ 500।
ਹੁਣ ਛੋਟੇ ਬਣੀ ਸਾਰਿਆਂ ਮਨੀ ਦੇਖ।
10 10 ਜਾਂ ਮੁੰਡੇ ਬਣੀ 5125.
ਅੱਛਾ।
5125 ਨਹੀਂ, 500।
ਚੱਲ 500।
500 ਲਾ ਲਾ।
ਸਾਰਿਆਂ ਨੇ ਤੁਸੀਂ ਮੱਥਾ ਟੇਕਣਾ, ਅੱਜ ਰਹੂੰਗਾ ਮੈਂ ਬੰਤ ਦੇ ਘਰੇ। ਤੜਕੇ ਫੇਰ ਖੇਡਾਂ ਪਾਵਾਂਗੇ।
ਅੱਛਾ।
ਅੱਜ ਇੱਕ ਤਾਂ ਨਾਗ ਦੇਵਤਾ ਨੂੰ ਦੁੱਧ ਦਾ ਕੌਲਾ।
ਅੱਛਾ।
ਇੱਕ ਤੇਰੇ ਮਾਛੜ ਨੂੰ। ਨਹੀਂ ਨਹੀਂ,
ਨਹੀਂ, ਇਹਦਾ ਨਾਂ ਮਾਥੜੀ ਆ। ਜਦੋਂ ਨਾਂ ਹੀ ਇਹਦਾ ਮਾਥੜਾ, ਇਹਦਾ ਨਾਂ ਹੀ ਮਾਥੜਾ।
ਇੱਕ ਗਮਦੂਰ ਨੂੰ ਤਿੰਨ ਕੌਲੇ ਦੁੱਧ ਦੇ ਹੋ।
ਅੱਛਾ।
ਤੇਰੇ ਬੰਨੀ ਸਾਰਾ।
ਪੰਜ ਬੁੱਧੀ ਨੀਰਾ ਪਾਇਆ ਸੀ ਤਿੰਨ ਕੌਲੇ।
ਤੂੰ ਖੇਡਾਂ ਜਦ ਦਿਖਾਇਆ ਨੀ ਤੇਰੇ ਅੱਖ ਨੂੰ।
ਸਰਪੰਚ ਨੂੰ ਦਿਖਾਇਆ, ਮੈਨੂੰ ਕੱਲੇ ਨੂੰ ਦਿਖਾਇਆ।
ਸਾਰਿਆਂ ਨਹੀਂ ਹੁੰਦਾ ਸਹਿਯੋਗ। ਕੱਲ ਨੂੰ ਆਪਾਂ ਸਰਪੰਚ ਕੋਲੇ ਵੀ ਚੱਲਾਂਗੇ, ਕੋਈ ਆਟੇ ਦਾ ਕਣਕ ਦਾ ਗੱਟਾ ਲਵਾਂਗੇ।
ਬਾਬਾ ਇੰਨਾ ਹੈ ਬਾਬਾ ਓਏ?
ਥੋੜੀ ਹੁੰਦਾ। ਹੈਂ?
ਇੰਨਾ ਦੁੱਧ ਮੰਗੀ ਇਹਨਾਂ ਦੇ ਕੋਲ, ਮੈਂ ਇਸੇ ਨੇ ਸੜੀ ਖੋਲੀ ਐ।
ਅੱਛਾ।
ਮੈਂ ਇਸ ਤਾਂ ਹੈਗੀ ਆ, ਦੁੱਧ ਦਿੰਦੀ ਆ ਖਾ ਚੰਗਾ।
ਚੱਲ ਮੈਨੂੰ ਚੋ ਲੈਣਗੇ।
ਕੀ ਚੋਲਣਗੇ ਤੈਨੂੰ?
ਉਹ ਗੱਲ ਹੁੰਦੀ ਐ ਇੱਕ ਕਰਨ ਦੀ।
ਹੁੰਦੀ ਐ।
ਕੱਲ ਨੂੰ ਪਾਈਏ ਖੇਡਾਂ ਫਿਰ, ਅੱਜ ਸਮਾਪਤ ਕਰਕੇ।
ਹਾਂ।
ਚੱਲ ਕੱਲ ਨੂੰ ਪਾ ਦੀ।
ਆਹ ਕੀ ਕਰੀ ਜਾਂਦਾ?
ਇਹ ਨਹੀਂ ਨਹੀਂ, ਮਗਰੋਂ ਜਦੋਂ ਖੇਡਾਂ ਸਮਾਪਤੀ ਹੋ ਜਾਂਦਾ ਉਦੋਂ ਬਾਜਾ ਉਦੋਂ ਵਜਾਉਣਾ
ਉਦੋਂ ਵਜਾਉਣਾ ਪੈਂਦਾ ਇਹ।
ਮੈਂ ਡਰਾਏਗਾ।
ਪੈਂਦਾ।
ਨਾ ਨਾ।
ਬਸ ਜਾਈਏ ਬਾਬਾ।
ਤੂੰ ਕਹਿ ਮੈਂ ਬਾਜਾ ਲੈਣਾ।
ਤੂੰ ਲੈ ਲੈ ਕਾ ਸਾਲਾ ਬਾਜਾ ਲੈਣਾ।
ਓਏ ਨਹੀਂ ਵੀ ਵਜਾਉਣ ਵਾਸਤੇ।
ਵਾਸਤੇ।
ਜਾਉਣ ਵਾਸਤੇ। ਲੱਗ ਗਿਆ ਪਤਾ ਵੀ ਐ ਕਰਦੀ ਐ।
ਨਾ ਨਾ, ਇਹ ਹੁੰਦਾ ਸਮਾਪਤੀ ਚ। ਕੱਲ ਨੂੰ ਭਾਵੇਂ ਖੇਡਾਂ ਇੱਥੇ ਸਾਰਿਆਂ ਨੂੰ ਕਹਿ ਦੇ ਚੰਗਾ, ਪਿੰਡ ਚ ਮਾੜੀ ਲੌਸਮੈਂਟ ਕਰੇ, ਪਤਾ ਲੱਗਾ ਇਹ ਬੰਦੇ ਘਰ ਦੀ ਖੇਡਾਂ ਬਹੁਤ ਦਿਖਾਉਂਦਾ ਤੈਨੂੰ ਮੈਂ।
ਅੱਛਾ।
ਆਹੋ, ਹਜੇ ਤਾਂ ਕਲੀ ਅੱਧੀ ਲਾਈ ਆ।
ਹਾਂ, ਹਜੇ ਤਾਂ ਕੁਛ
ਕਰ ਲਾਂਗੇ ਫਿਰ।
ਕੱਲ ਨੂੰ ਸੱਚ ਦਿਖਾ ਦੀ।
ਕੱਲ ਨੂੰ ਹਾਂ, ਨਾਲ ਤਾਂ ਸਾਰਿਆਂ ਨੇ ਪੈਸੇ ਨਾਲੇ ਦਾਣੇ।
ਨਾਲੇ ਦਾਣੇ ਇਕੱਠੇ ਕਰ ਲਾਂਗੇ।
ਕੋਈ ਨਾ, ਤੜਕੇ ਪਹੁੰਚਾ ਦੂੰ।
ਕੱਲ ਨੂੰ ਬਾਬਾ ਖੇਡਾਂ ਵੱਡੇ ਪੱਧਰ ਤੇ।
ਕੱਲ੍ਹ ਨੂੰ ਪਹੁੰਚਾ ਦੂੰ।
ਠੀਕ ਆ।
ਕੱਲ ਨੂੰ ਗਮਦੂਰ ਸਿੰਘ ਖੋਪਾ ਇਹ ਕਰੂਗਾ।
ਬਾਬਾ, ਕੱਲ ਨੂੰ ਤੁਹਾਡੀ ਮੋਟਰ ਤੇ ਪਵਾ ਲਓ।
ਚਲੋ ਉੱਥੇ ਪਵਾ ਲਾਂਗੇ।
ਜਿੱਥੇ ਆਖਿਓ ਉੱਥੇ ਹੀ ਪਾ ਦੂੰਗਾ।
ਉੱਥੇ ਆ, ਹਾਂ।
ਸਾਰਿਆਂ ਨੂੰ ਕਹਿ ਦਾਂਗੇ ਬਾਬਾ ਅਸੀਂ।
ਹਾਂ, ਜਿੱਥੇ ਕਹੋਗੇ ਉੱਥੇ ਪਾ ਦਿਆਂਗੇ।
ਮੋਟਰ ਤੇ ਪਾਇਓ।
ਉਹ ਖੇਡਾਂ ਖੇਡੇ ਨਹੀਂ ਲੈ ਯਾਰ, ਉਹ ਇੱਟ ਪੈਂਦਾ ਯਾਰ, ਖੇਡੇ ਨਹੀਂ।
ਆਏ ਨਹੀਂ ਮਦਾਰੀ ਨੂੰ ਕਰਦੇ ਹੁੰਦੇ।
ਨਾ ਕਿਉਂ ਨਹੀਂ ਲੈਂਦਾ?
ਨਹੀਂ ਨਹੀਂ, ਪਾਵਾਂਗੇ ਅੱਜ ਇੱਥੇ ਸਮਾਪਤ, ਕੱਲ ਨੂੰ ਸਾਰੇ।
ਮਦਾਰੀ।
ਚੱਲ ਜਾਈਏ ਫਿਰ ਮੈਂ ਤਾਂ।